ਗੰਧਾਰੀ ਪੰਜਵਾਂ। ਦਰਸ਼ਨ ਨਾਮ ਕੋ ਮਨ ਆਛੈ। ਭਰਮ ਆਇਓ ਹੈ ਸਗਲ ਥਾਨ ਰੇ। ਆਹੇ ਪਰਿਓ ਸੰਤ ਪਾਛੈ। ਦਰਸ਼ਨ ਨਾਮ ਕੋ ਮਨ ਆਛੈ। ਭਰਮ ਆਇਓ ਹੈ ਸਗਲ ਥਾਨ ਰੇ। ਆਹੇ ਪਰਿਓ ਸੰਤ ਪਾਛੈ। ਰਹਾਉ। ਕਿਤ ਹਉ ਸੇਵੀ ਕਿਤ ਆਰਾਧੀ, ਜੋ ਦਿਸੈ ਸੋ ਗਾਛੈ। ਸਾਧ ਸੰਗਤ ਕੀ ਸਰਣੀ ਪਰੀਐ, ਚਰਨ ਰੇਨ ਮਨ ਪਾਛੈ। ਜੁਗਤ ਨਾ ਜਾਣਾ ਗੁਣ ਨਹੀਂ ਕੋਈ, ਮਹਾ ਦੁੱਤਰ ਮਾਇਆ ਛੈ। ਆਏ ਪਇਓ ਨਾਨਕ ਗੁਰ ਚਰਣੀ, ਤਉ ਉਤਰੀ ਸਗਲ ਗੁਰਾਛੈ। ਜੁਗਤ ਨਾ ਜਾਣਾ ਗੁਣ ਨਹੀਂ ਕੋਈ, ਮਹਾ ਦੁੱਤਰ ਮਾਇਆ ਛੈ। ਆਏ ਪਇਓ ਨਾਨਕ ਗੁਰ ਚਰਣੀ, ਤਉ ਉਤਰੀ ਸਗਲ ਗੁਰਾਛੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਵ ਗੰਧਾਰੀ ਪੰਜਵਾਂ। ਦਰਸ਼ਨ ਨਾਮ ਕੋ ਮਨ ਆਛੈ। ਭਰਮ ਆਇਓ ਹੈ ਸਗਲ ਥਾਨ ਰੇ। ਆਹੇ ਪਰਿਓ ਸੰਤ ਪਾਛੈ।
ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।